ਦੋਨੋ ਲੇਡੀ ਨੂੰ ਅਵੇਅਰ ਵੀ ਕਰਕੇ ਗਏ ਆ ਇਹ ਲੇਡੀ ਨੂੰ ਕਹਿ ਕੇ ਗਏ ਆ ਕਿ ਵੀ ਤੇਰੇ ਕੋਲ ਛੋਟੇ ਛੋਟੇ ਬੱਚੇ ਆ ਇਹਨਾਂ ਦਾ ਖਿਆਲ ਰੱਖੀ ਤੂੰ ਸੋਈ ਨਾ ਮਤਲਬ ਪੈਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਸ ਅ ਟਾਸਕ ਜਮੇ ਜਿਹੜੀ ਲਾਲਤੀ ਦੇਵੀ ਐ ਜਿਹੜੀ ਦੋਸ਼ਣ ਐ ਅਨੀਤਾ ਜਿਹਨੇ ਬੱਚਾ ਕਿਡਨੈਪ ਕੀਤਾ ਸੀ ਉਹ ਉਹਦੇ ਕੋਲ ਹੀ ਬੈਠੀ ਸੀ ਉਹਨੇ ਦੇਖਿਆ ਕਿ ਵੀ ਲਾਲਤੀ ਦੇ ਵੀ ਉਹਦੇ ਕੋਲ ਬੱਚਾ ਪਹਿਲਾਂ ਵੀ ਤਿੰਨ ਚਾਰ ਵਾਰੀ ਲਾਪਰਵਾਹੀ ਨਾਲ ਬੱਚਾ ਉਹਦੇ ਕੋਲ ਛੱਡ ਕੇ ਗਈ ਹੈ ਹੁਣ ਤੋਂ 60 ਘੰਟੇ ਪਹਿਲਾਂ ਇੱਕ ਰੇਲਵੇ ਸਟੇਸ਼ਨ ਤੋਂ ਬੱਚਾ ਜਿਹੜਾ ਚੋਰੀ ਕਰ ਲਿਆ ਗਿਆ ਸੀਗਾ ਉਹ ਮਾਂ ਦੇ ਨਾਲ ਸੁੱਤੇ ਪਏ ਨੂੰ ਕੋਈ ਚੋਰੀ ਕਰਕੇ ਲੈ ਗਿਆ ਸੀ ਪੁਲਿਸ ਨੇ ਦੀ ਮਿਹਨਤ ਰੰਗ ਲਿਆਈ ਅੱਜ ਸਵੇਰੇ ਬੱਚਾ ਜਿਹੜਾ ਉਹ ਬਰਾਮਦ ਕਰ ਲਿਆ ਸਾਡੇ ਨਾਲ ਰੇਲਵੇ ਦੇ ਐਸਪੀ ਬਰਾਮ ਰਾਣਾ ਜੀ ਮੌਜੂਦ ਨੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰ ਕਿਦੋਂ ਕਿੱਥੋਂ ਬੱਚਾ ਬਰਾਮਦ ਹੋਇਆ ਸਰ ਜਿਹੜਾ ਬੱਚਾ ਹੈ ਉਹ ਬਰਾਮਦ ਹੋਇਆ ਆ ਲੇਡੀ ਜਿਹੜੀ ਹੈ ਉਹ ਕਿਰਾਏ ਤੇ ਰਹਿੰਦੀ ਆ ਵੈਸੇ ਤਾਂ ਅਨੀਤਾ ਇੱਥੇ ਗਿਆਸਪੁਰੇ ਦੇ ਨੇੜੇ ਗगन 16 ਤੇ 17 ਦੀ ਰਾਤ ਨੂੰ ਕਰੀਬ ਇੱਕ ਲੇਡੀ ਹੈ ਜਿਹੜੀ ਲਾਲਤੀ ਦੇਵੀ ਹੈ ਉਹ ਯੂਪੀ ਤੋਂ ਲੁਧਿਆਣੇ ਆਂਦੀ ਹੈ ਤੇ ਰਾਤ ਰਾਤ ਜਾਦਾ ਹੋਣ ਕਰਕੇ ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਮੈਂ ਲੁਧਿਆਣਾ ਸਟੇਸ਼ਨ ਤੇ ਆ ਗਈ ਆ ਤੇ ਮੈਨੂੰ ਆਕੇ ਲੈ ਜਾਓ ਤੇ ਜਦੋਂ ਉਹਦੇ ਘਰ ਵਾਲੇ ਨੇ ਅੱਗੇ ਜਵਾਬ ਦਿੱਤਾ ਕਿ ਮੈਂ ਤਾਂ ਨਾਈਟ ਸ਼ਿਫਟ ਚੜ ਗਿਆ ਉਹ ਇੱਥੇ ਹੁਜਰੀ ਦੀ ਕਿਸੇ ਫੈਕਟਰੀ 'ਚ ਕੰਮ ਕਰਦਾ ਤੇ ਹੁਣ ਮੈਂ ਸਵੇਰੇ ਹੀ ਆ ਪਾਉਂਗਾ ਤੋ ਕਿਵੇਂ ਵੀ ਆਪਣੀ ਰਾਤ گزار ਲੈ ਤੇ ਬੱਚਿਆਂ ਦਾ ਖਿਆਲ ਰੱਖੀ ਨਹੀਂ ਜੀ ਨਹੀਂ ਸੁੱਤੀ ਤੁਸੀਂ ਐਦਾਂ ਨਹੀਂ ਕਹਿ ਸਕਦੇ ਸੁੱਤੀ ਪਈ ਦੇ ਕੋਲੋਂ ਜਿਹੜੀ ਲਾਲਤੀ ਦੇਵੀ ਐ ਜਿਹੜੀ ਦੋਸ਼ਨ ਐ ਅਨੀਤਾ ਜਿਹਨੇ ਬੱਚਾ ਕਿਡਨਾਪ ਕੀਤਾ ਸੀ ਉਹ ਉਹਦੇ ਕੋਲ ਹੀ ਬੈਠੀ ਸੀ ਉਹਨੇ ਦੇਖਿਆ ਕਿ ਵੀ ਲਾਲਤੀ ਦੇਵੀ ਉਹਦੇ ਕੋਲ ਬੱਚਾ ਪਹਿਲਾਂ ਵੀ ਤਿੰਨ ਚਾਰ ਵਾਰੀ ਲਾਪਰਵਾਹੀ ਨਾਲ ਬੱਚਾ ਉਹਦੇ ਕੋਲ ਛੱਡ ਕੇ ਗਈ ਹੈ ਹਮ ਬੱਚਾ ਉਹਦੇ ਕੋਲ ਇੱਕ ਵਾਰੀ ਉਹ ਛੱਡ ਕੇ ਵਾਸ਼ਰੂਮ ਵੀ ਗਈ ਹੈ ਹਮ ਇੱਕ ਵਾਰੀ ਬੱਚਾ ਛੱਡ ਕੇ ਉਹ ਫੋਨ ਤੇ ਇੱਧਰ ਉੱਧਰ ਵੀ ਟਹਿਲਦੀ ਰਹੀ ਹਮ ਫਿਰ ਉਹਨੇ ਦੇਖਿਆ ਕਿ ਵੀ ਇਹਨੂੰ ਬੱਚੇ ਦੀ ਕੋਈ ਪਰਵਾਹ ਨਹੀਂ ਹੈ ਇਹਦਾ ਬੱਚਾ ਕਿਡਨਾਪ ਕਰਨਾ ਬਹੁਤ ਸੌਖਾ ਹੈ ਤੇ ਪਰ ਜਦੋਂ ਉਹ ਲੇਡੀ ਉਹ ਛੋਟੇ ਬੱਚੇ ਨੂੰ ਅਨੀਤਾ ਕੋਲ ਫੜਾ ਕੇ ਦੋਸ਼ਨ ਕੋਲ ਫੜਾ ਕੇ ਗਈ ਹੈ ਤਾਂ ਉਹਨੇ ਦੇਖਿਆ ਕਿ ਵੀ ਜੇ ਮੈਂ ਹੁਣ ਇਹਨੂੰ ਲੈ ਕੇ ਕਿਤੇ ਨਿਕਲੀ ਤਾਂ ਲੇਡੀ ਵੀ ਜਾਗਦੀ ਹੈ ਬੱਚਾ ਵੀ ਜਾਗਦਾ ਬੱਚਾ ਰੋਣ ਨਾਲ ਲਪਵੇ ਤੇ ਜਨਾਨੀ ਰੌਲਾ ਪਾ ਦਊਗੀ ਤੇ ਇਹਦੇ ਵਿੱਚ ਦੱਸਣ ਵਾਲੀ ਇੱਕ ਗੱਲ ਹੋਰ ਹੈ ਸਾਡੀ ਜੀਆਰਪੀ ਦੀ ਜਿਹੜੀ ਨਾਈਟ ਸ਼ਿਫਟ ਸੀ सुरेंद्र ਤੇ ਗੁਰਜੀਤ ਉਹ ਦੋਨੋਂ ਇਹ ਲੇਡੀ ਨੂੰ ਅਵੇਅਰ ਵੀ ਕਰਕੇ ਗਏ ਆ ਇਹ ਲੇਡੀ ਨੂੰ ਕਹਿ ਕੇ ਗਏ ਆ ਕਿ ਵੀ ਤੇਰੇ ਕੋਲ ਛੋਟੇ ਛੋਟੇ ਬੱਚੇ ਆ ਇਹਨਾਂ ਦਾ ਖਿਆਲ ਰੱਖੀ ਤੂੰ ਸੋਈ ਨਾ ਨਾਈਟ ਸ਼ਿਫਟ ਜਿਹੜੇ ਮੁਲਾਜ਼ਮ ਸੀ ਉਹ ਇਹਨਾਂ ਨੂੰ ਕਹਿ ਕੇ ਗਏ ਆ ਕਿ ਵੀ ਤੂੰ ਸੋਣਾ ਨਹੀਂ ਹੈ ਤੇਰੇ ਕੋਲ ਛੋਟੇ ਛੋਟੇ ਬੱਚੇ ਆ ਤੇ ਇਹਦਾ ਖਿਆਲ ਰੱਖਣਾ ਹੈ ਇਹ ਲੇਡੀ ਨੇ ਕਹਾ ਕਿ ਨਹੀਂ ਮੈਂ ਜਾਗਦੀ ਆ ਦੇਖੋ ਆਮ ਪਬਲਿਕ ਨੂੰ ਸਾਡੀ ਅਸੀਂ ਟਾਈਮ ਟੂ ਟਾਈਮ ਸਰਕਾਰਾਂ ਵੀ ਅਵੇਅਰ ਕਰਦੀਆਂ ਆ ਟਾਈਮ ਟੂ ਟਾਈਮ ਡਿਪਾਰਟਮੈਂਟ ਪੁਲਿਸ ਵੀ ਅਵੇਅਰ ਕਰਦੀ ਹੈ ਕਿ ਆਪਣੇ ਲਵਾਰਸ ਬੱਚਿਆਂ ਆਪਣੇ ਬੱਚਿਆਂ ਨੂੰ ਲਵਾਰਸ ਨਾ ਛੱਡੋ ਇਹਨਾਂ ਦਾ ਖਿਆਲ ਰੱਖੋ ਕਿਸੇ ਅਨਨੋਨ ਬੰਦੇ ਤੋਂ ਕੁਝ ਲੈ ਕੇ ਨਹੀਂ ਖਾਣਾ ਕੋਈ ਲਵਾਰਸ ਵਸਤੂ ਹੈ ਉਹਦੀ ਮਿੰਟੋ ਮਿੰਟੀ ਇਤਲਾਹ ਕਰਨੀ ਹੈ ਪੁਲਿਸ ਨੂੰ ਜਾਂ ਆਪਣੇ ਕੰਟਰੋਲ ਰੂਮ ਵੀ ਬਣਾਏ ਹੋਏ ਹੈਲਪਲਾਈਨ ਡੈਸਕ ਬਣਾਈ ਹੋਈ ਹੈ ਤੇ ਅਸੀਂ ਇਹੀ ਅਪੀਲ ਕਰਦੇ ਆ ਕਿ ਆਪਣੇ ਛੋਟੇ ਬੱਚਿਆਂ ਦਾ ਖਿਆਲ ਰੱਖੋ ਜਿਹੜੇ ਬੋਲ ਨਹੀਂ ਸਕਦੇ ਜਿਹੜੇ ਆਪਣੇ ਮਾਪੇ ਬਾਰੇ ਨਹੀਂ ਦੱਸ ਸਕਦੇ ਜਿਹੜੇ ਆਪਣੇ ਘਰ ਦਾ ਪਤਾ ਨਹੀਂ ਦੱਸ ਸਕਦੇ ਇਸ ਕਰਕੇ ਇਹੀ ਬੇਨਤੀ ਹੈ ਕਿ ਬੱਚਿਆਂ ਦਾ ਖਿਆਲ ਰੱਖੋ ਇਹ ਸੀਗੇ ਸਾਡੇ ਨਾਲ ਐਸਪੀ ਬਲਰਾਮ ਰਾਣਾ ਜੀ ਜਿਨ੍ਹਾਂ ਨੇ ਸਾਰਾ ਕੁਝ ਦੱਸਿਆ ਵੈ ਮੈਂ ਅਰुण ਸ਼ਰੀਨ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਸਿਟੀ ਹੈਡਲਾਈਨ ਤੋਂ ਜਿਵੇਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16 17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹੌਗੀ ਜੀ ਤੇ ਬੱਚਾ ਕਰੀਬ ਕਰੀਬ ਸਵਾ 2 ਵਜੇ ਉਹਦੇ ਨਾਲ ਲੇਡੀ ਤੇ ਇੱਕ ਏਜੰਸੀ ਉਹ ਕਿਡਨਾਪ ਕਰਕੇ ਲੈ ਗਈ ਸੀ ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀਪ੍ਰਭਾ ਦਿਵੇਦੀ ਜੀ ਆਈਪੀਐਸ ਡੀਜੀਪੀ ਰੇਲਵੇਜ਼ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆਹ ਘਟਨਾ ਸਾਡੇ ਇੱਕ ਵਾਪਰ ਗਈ ਹੈ ਤੇ ਉਹਨਾਂ ਨੇ ਬਹੁਤ ਹੀ ਮਤਲਬ ਪੈਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਜ਼ ਅ ਟਾਸਕ ਜਮੇ ਸਾਨੂੰ ਐ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ